ਰੋਲ ਹੁੰਦਾ ਹੈ ਕਿਸੇ ਵੀ ਸਮਾਗਮਾਂ ਨੂੰ ਕਰਾਉਣ ਦੇ ਵਿੱਚ। ਜਿਹੜੀ ਆਪ ਸਰਕਾਰ ਹੈ, ਇਸ ਮੇਲੇ ਨੂੰ ਮੁੜ ਸੁਰਜੀਤ ਕੀਤਾ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਆਪਣੇ ਟੂਰਿਜ਼ਮ ਮੰਤਰੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਪੂਰਥਲਾ ਵਿਰਾਸਤੀ ਸ਼ਹਿਰ ਆ, ਜਿਹੜਾ ਸਾਡਾ ਵਿਰਾਸਤੀ ਸ਼ਹਿਰ ਆ, ਉਸ 'ਚ ਮੇਲਾ ਕਰਵਾਉਣ ਲਈ ਇੱਕ ਉਪਰਾਲਾ ਕੀਤਾ ਹੈ। ਦੇਖੋ, ਕਪੂਰਥਲੇ ਦੀ ਬਹੁਤ ਚਿਰਾਂ ਤੋਂ ਮੰਗ ਸੀ ਕਿ ਇਸ ਦੀ ਵਿਰਾਸਤ ਨੂੰ ਸੰਭਾਲਿਆ ਜਾਵੇ, ਕਪੂਰਥਲੇ ਨੂੰ ਵਿਰਾਸਤ ਨਾਲ ਜੋੜਿਆ ਜਾਵੇ, ਸੱਭਿਆਚਾਰ ਨੂੰ ਜੋੜਿਆ ਜਾਵੇ। ਤੇ ਉਸ ਮੰਗ ਨੂੰ ਮੁੱਖ ਰੱਖਦੇ ਹੋਏ ਜੋ ਭਗਵੰਤ ਮਾਨ ਸਾਹਿਬ ਨੇ ਉਪਰਾਲਾ ਕੀਤਾ, ਇਹ ਉਪਰਾਲੇ ਦੇ ਰਿਜ਼ਲਟ ਇਹ ਨਿਕਲਣਗੇ ਕਿ ਜਿਹੜਾ ਸਾਡਾ ਯੂਥ ਆ, ਉਹ ਸੱਭਿਆਚਾਰ ਨਾਲ ਜੁੜੇਗਾ, ਪੰਜਾਬੀ ਸੱਭਿਆਚਾਰ ਨੂੰ ਜਾਣੇਗਾ ਤੇ ਇਸ 'ਚ ਸਾਨੂੰ ਨਸ਼ਿਆਂ ਨੂੰ ਜਿਹੜੇ ਹੈਗੀ ਠੱਲ੍ਹ ਪਾਉਣ ਦਾ ਵੀ ਕਾਫੀ ਮਦਦ ਮਿਲੇਗੀ। ਨੌਜਵਾਨ ਜਿਹੜੇ ਆ ਨਸ਼ਿਆਂ ਤੋਂ ਗ੍ਰਸਤ ਨੇ, ਉਹ ਇਸ ਸੱਭਿਆਚਾਰਕ ਮੇਲੇ ਤੋਂ ਪ੍ਰੇਰਿਤ ਹੋ ਕੇ ਇੱਧਰ ਨੂੰ ਆਪਣੇ ਕਲਚਰ ਵੱਲ ਵਧਣਗੇ, ਉਹ ਪੰਜਾਬ ਦਾ ਕਲਚਰ ਜਾਣਨਗੇ ਕਿ ਕਿਵੇਂ ਪੁਰਾਣੇ ਜ਼ਮਾਨੇ ਦੇ ਨੌਜਵਾਨ ਜਿਹੜੇ ਆਪਣੀ ਹੈਲਥ ਨੂੰ ਸੰਭਾਲ ਕੇ ਰੱਖਦੇ ਸੀ, ਆਪਣੇ ਕਲਚਰ ਨੂੰ ਸੰਭਾਲ ਕੇ ਰੱਖਦੇ ਸੀ ਤੇ ਆਪਣਾ ਧਿਆਨ ਰੱਖਦੇ ਸੀ।
ਠੀਕ ਹੈ ਜੀ।
ਮੈਡਮ, ਜੇ ਆਪਾਂ ਗੱਲ ਕਰੀਏ ਜਿਹੜਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਹਿ ਲਓ ਕਿ ਵਿਰਾਸਤੀ ਮੇਲਾ ਜਿਹੜਾ ਕਿ ਮਨਾਇਆ ਜਾ ਰਿਹਾ ਵਾ, ਤਾਂ ਭਾਸ਼ਾ ਵਿਭਾਗ ਵੱਲੋਂ ਵੀ ਕਹਿ ਲਓ ਕਿ ਕੀ ਪੁਖਤਾ ਪ੍ਰਬੰਧ ਕੀਤੇ ਗਏ ਸੀ ਇੱਥੇ?
ਹਾਂਜੀ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ 1 ਮਾਰਚ ਤੋਂ ਵਿਰਾਸਤੀ ਮੇਲਾ ਸੈਨਿਕ ਸਕੂਲ ਕਪੂਰਥਲਾ ਵਿਖੇ ਇਸ ਮੇਲੇ ਦਾ ਆਗਾਜ਼ ਹੋ ਚੁੱਕਾ ਹੈ। ਇਸ ਮੇਲੇ ਦੇ ਵਿੱਚ ਭਾਸ਼ਾ ਵਿਭਾਗ ਜ਼ਿਲ੍ਹਾ ਕਪੂਰਥਲਾ ਵੱਲੋਂ ਇਸ ਦੀਆਂ ਸੱਭਿਆਚਾਰਕ ਗਤੀਵਿਧੀਆਂ, ਸਾਹਿਤਿਕ ਗਤੀਵਿਧੀਆਂ, ਸਟੇਜ ਨਾਲ ਸੰਬੰਧਿਤ ਜਿੰਨੀ ਵੀ ਤਿਆਰੀਆਂ ਸੀਗੀਆਂ, ਉਹ ਭਾਸ਼ਾ ਵਿਭਾਗ ਵੱਲੋਂ ਕੀਤੀਆਂ ਗਈਆਂ ਹੈ। ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸਮਾਗਮ ਪੂਰਾ ਇਹਦੀ ਰੂਪਰੇਖਾ ਤਿਆਰ ਹੋਈ ਹੈ।
ਤੇ ਮੈਡਮ, ਜੇ ਗੱਲ ਕਰੀਏ ਤੇ ਪ੍ਰੋਗਰਾਮ ਕਿੰਨੇ ਦਿਨ ਚੱਲਣਾ ਤੇ?
ਹਾਂਜੀ, ਇਹ ਪ੍ਰੋਗਰਾਮ ਆਪਣਾ 3 ਦਿਨ ਦਾ ਹੈ। ਪਹਿਲੀ, 2 ਤੇ 3 ਮਾਰਚ, 3 ਮਾਰਚ ਸ਼ਾਮ ਨੂੰ ਮਨਮੋਹਨ ਵਾਰਿਸ ਦੇ ਗਾਇਕੀ ਦੇ ਨਾਲ ਇਸ ਮੇਲੇ ਦਾ ਜਿਹੜੀ ਸਮਾਪਤੀ ਹੋਵੇਗੀ। ਔਰ ਇਹ 3 ਦਿਨ ਦਾ ਸਮਾਗਮ ਹੈ ਜੋ ਕਪੂਰਥਲਾ ਸ਼ਹਿਰ, ਜਿਸ ਨੂੰ ਪੈਰਿਸ ਆਫ ਪੰਜਾਬ ਵੀ ਕਿਹਾ ਜਾਂਦਾ ਹੈ, ਕਪੂਰਥਲਾ ਵਾਸੀਆਂ ਲਈ ਅਜਿਹਾ ਰੰਗਾਰੰਗ ਸਮਾਗਮ ਦੇ ਜਿਹੜੀ ਸਿਰਜਣਾ ਕਹਿ ਲਓ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਇੱਕ ਸੱਭਿਆਚਾਰਕ ਮਾਹੌਲ ਸਿਰਜਿਆ ਗਿਆ ਹੈ।
ਤੇ ਮੈਡਮ, ਆਮ ਲੋਕਾਂ ਨੂੰ ਕੀ ਅਪੀਲ ਕਰਦੇ ਮੇਲੇ ਵਿੱਚ ਪਹੁੰਚਣ ਲਈ?
ਮੈਂ ਸਾਰੀ ਹੀ ਜਨਤਾ ਤੇ ਕਪੂਰਥਲਾ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਹੁੰਮ ਹੁਮਾ ਕੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰੋ, ਇਸ ਮੇਲੇ ਦੇ ਰੰਗਾ ਰੰਗ ਪ੍ਰੋਗਰਾਮ, ਸੱਭਿਆਚਾਰਕ ਦੀਆਂ ਵੱਖ-ਵੱਖ ਵੰਨਗੀਆਂ ਦਾ ਆਨੰਦ ਮਾਣੋ। ਬਹੁਤ ਲੰਬੇ ਅਰਸੇ ਤੋਂ ਅਜਿਹੇ ਜਿਹੜੇ ਰੌਣਕ ਮੇਲੇ ਸੀ, ਪੰਜਾਬ ਦੇ ਵਿਰਸੇ, ਮੇਲੇ, ਤਿਉਹਾਰ ਦੀ ਜਿਹੜੀ ਲੜੀ ਸੀਗੀ, ਕਾਫੀ ਲੰਮੀ ਹੋ ਚੁੱਕੀ ਸੀਗੀ। ਹੁਣ ਇਹ ਫਿਰ ਤੋਂ ਸ਼ੁਰੂਆਤ ਇਹਨਾਂ ਦੀ ਹੋਈ ਹੈ ਤੇ ਇਹਨਾਂ ਮੇਲਿਆਂ ਦਾ ਆਨੰਦ ਮਾਣੋ ਤੇ ਜ਼ਰੂਰ
ਹੈਰੀਟੇਜ ਰਿਚ ਸ਼ਹਿਰ ਹੈ, ਤਾਂ ਇਹਦੇ ਵਿੱਚ ਇਹੋ ਜਿਹੇ ਪ੍ਰੋਗਰਾਮ, ਇਹੋ ਜਿਹੇ ਸਮਾਗਮ ਹੋਣੇ ਆਪਣੇ ਆਪ ਦੇ ਵਿੱਚ ਸਾਡੇ ਲਈ ਮਾਣ ਦੀ ਗੱਲ ਹੈ ਕਿ ਆਪਾਂ ਫਿਰ ਦੁਬਾਰਾ ਮੁੜ ਜੋ ਇੱਥੇ ਦੀ ਹੈਰੀਟੇਜ ਹੈ, ਲੋਕਾਂ ਤੱਕ ਪਹੁੰਚਾ ਰਹੇ ਨੇ, ਲੋਕਾਂ ਨੂੰ ਇਹਦੇ ਬਾਰੇ ਜਾਣੂ ਕਰਾਉਣ ਲੱਗੇ ਨੇ। ਲੋਕ ਇਹਨੂੰ ਦੇਖਣਗੇ, ਅਗਲੀ ਪੀੜ੍ਹੀ, ਅਗਲੀ ਜਨਰੇਸ਼ਨ ਨੂੰ ਇਹਦੀ ਹੈਰੀਟੇਜ, ਆਪਣੇ ਕਲਚਰ ਦੇ ਬਾਰੇ ਫਿਰ ਦੁਬਾਰਾ ਪਤਾ ਲੱਗੂਗਾ, ਜਾਣਕਾਰੀ ਉਹਦੇ ਬਾਰੇ ਪਤਾ ਲੱਗੇਗੀ।